ਫੇਸ ਇੱਧਰ ਰੱਖੋ ਜੀ।
ਅੱਜ ਜਸਪ੍ਰੀਤ ਸਿੰਘ ਪੁੱਤਰ ਅ, ਜਸਦੀਪ ਖੰਨਾ ਅ, ਪੁੱਤਰ ਅਮਨਦੀਪ ਸਿੰਘ ਖੰਨਾ, ਜਿਹੜੇ ਕਿ ਅ, ਸਾਬਕਾ ਚੇਅਰਮੈਨ ਰਹੇ ਆ ਗੁਰਮਤਿ ਟਰੱਸਟ ਨਾਭਾ ਦੇ, ਉਹਨਾਂ ਦੇ ਬੇਟੇ ਜਿਹੜੇ ਕੌਂਸਲਰ ਨੇ ਵਾਰਡ ਨੰਬਰ ਵੀਹ ਤੋਂ, ਜਿਹੜੇ ਮੀਤ ਪ੍ਰਧਾਨ ਸੀਗੇ ਨਗਰ ਕੌਂਸਲ ਨਾਭਾ ਦੇ ਵਿੱਚ, ਤੇ ਇਹਨਾਂ ਨੂੰ ਅੱਜ ਜਿਹੜਾ ਜੀ ਐਕਟਿਵ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਕਿ ਨਗਰ ਕੌਂਸਲ ਦਾ ਕੰਮ, ਸ਼ਹਿਰ ਦਾ ਕੰਮ, ਸਾਫ਼ ਸਫਾਈ ਦਾ ਕੰਮ ਔਰ ਸ਼ਹਿਰ ਦੇ ਵਿੱਚ ਸਾਰਾ ਸਿਸਟਮ ਠੀਕ ਚੱਲੇ, ਉਹਦੇ ਲਈ ਅੱਜ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ।
ਜਸਦੀਪ ਖੰਨਾ। ਹੋਲਡੀ।
ਇਸ ਤੋਂ ਪਹਿਲਾਂ ਅ, ਬੀਬੀ ਅਮਰਜੀਤ ਕੌਰ ਸਾਹਨੀ ਵਾਰਡ ਨੰਬਰ ਇੱਕੀ ਤੋਂ ਜਿਹੜੇ ਸੀਨੀਅਰ ਮੀਤ ਪ੍ਰਧਾਨ ਸੀਗੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀਗੀ ਦੋ ਢਾਈ ਮਹੀਨੇ ਪਹਿਲਾਂ, ਤੇ ਉਹਨਾਂ ਨੇ ਬਹੁਤ ਹੀ ਸ਼ਾਨਦਾਰ ਕੰਮ ਕੀਤਾ। ਸਾਹਨੀ ਸਾਹਿਬ ਅ, ਉਹਨਾਂ ਦੇ ਪਤੀ ਨੇ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਹਨੀ ਸਾਹਿਬ ਨੇ ਬਹੁਤ ਹੀ ਬਾਕਮਾਲ ਕੰਮ ਕੀਤਾ, ਤੇ ਕੁਛ ਅ, ਅ, ਜਿਹੜਾ ਜੀ ਪਰਿਵਾਰਕ ਕਾਰਨਾਂ ਕਰਕੇ ਉਹਨਾਂ ਨੇ ਅੱਜ ਅਸਤੀਫਾ ਜਿਹੜਾ ਜੀ ਦੇ ਦਿੱਤਾ ਸੀਗਾ ਸੀਨੀਅਰ ਮੀਤ ਪ੍ਰਧਾਨ ਤੋਂ। ਤੇ ਅੱਜ ਕਿਉਂਕਿ ਮੀਤ ਪ੍ਰਧਾਨ ਜਿਹੜੇ ਨੇ ਅ, ਸਾਡੇ ਅ, ਛ- ਛੋਟਾ ਵੀਰ ਸਾਡਾ ਜਿਹੜਾ ਜੀ ਜਸਦੀਪ ਖੰਨਾ, ਜਸਦੀਪ ਸਿੰਘ ਖੰਨਾ ਇਹ ਸੀਗੇ, ਸੋ ਇਹਨਾਂ ਨੂੰ ਐਕਟਿਵ ਪ੍ਰਧਾਨ ਦੀ ਜ਼ਿੰਮੇਵਾਰੀ ਜਿਹੜੀ ਆ ਦਿੱਤੀ ਗਈ ਆ।
ਜਸਦੀਪ ਖੰਨਾ।
ਔਰ ਇਹ ਘਟਨਾਕ੍ਰਮ ਜਿਹੜਾ ਚੱਲਿਆ ਜੀ, ਅ, ਤਕਰੀਬਨ ਦੋ ਢਾਈ ਮਹੀਨੇ ਪਹਿਲਾਂ ਇੱਕ ਮਸਲਾ ਆਇਆ ਸੀਗਾ ਕਿ ਕਿਸਾਨਾਂ ਦੀਆਂ ਟਰਾਲੀ ਚੋਰੀ ਹੋ ਗਈਆਂ ਸ਼ੰਭੂ ਬਾਰਡਰ ਤੋਂ, ਤੇ ਉਹਦੇ ਤਹਿਤ ਜਿਹੜੀ ਗੱਲਬਾਤ ਸਾਹਮਣੇ ਆਈ ਸੀ, ਪੰਕੂ ਪ- ਪੱਪੂ ਪੰਕਜ ਜਿਹੜੇ ਕਿ ਸੁਜਾਤਾ ਚਾਵਲਾ ਦੇ ਪ੍ਰਧਾਨ ਅ, ਨੇ, ਅ, ਉਹਨਾਂ ਤੇ ਐਲੀਗੇਸ਼ਨ ਲੱਗਿਆ ਸੀਗਾ, ਤਾਂ ਮੈਂ ਆਪ ਕਹਿ ਕੇ ਉਹਨਾਂ ਤੇ ਐਫ ਆਈ ਆਰ ਵੀ ਕਰਾਈ, ਉਹਦੀ ਇਨਵੈਸਟੀਗੇਸ਼ਨ ਕਿ ਪ੍ਰੋਪਰ ਹੋਵੇ ਤੇ ਉਹਨਾਂ ਦਾ ਅੱਗੇ ਕਾਨੂੰਨ ਦੇ ਮੁਤਾਬਕ ਜੋ ਪ੍ਰੋਸੈਸ ਹੈਗਾ, ਉਹਨਾਂ ਦੀ ਜ਼ਮਾਨਤ ਹੋ ਗਈ ਜਾਂ ਜੋ ਵੀ ਪ੍ਰੋਸੈਸ ਆ, ਕਾਨੂੰਨ ਨੇ ਕੰਮ ਕਰਨਾ। ਅਗਰ ਕਿਸੇ ਨੇ ਕੋਈ ਗੁਨਾਹ ਕੀਤਾ ਤਾਂ ਉਹਨੂੰ ਕਾਨੂੰਨ ਸਜ਼ਾ ਦੇਊਗਾ, ਅਗਰ ਨਹੀਂ ਕੀਤਾ ਤਾਂ ਕਾਨੂੰਨ ਮਾਫ ਕਰੂਗਾ। ਤਾਂ ਉਸ ਤੋਂ ਬਾਅਦ ਫਿਰ ਇੱਕ ਮਾਹੌਲ ਬਣਿਆ ਕਿ ਅ, ਕਿਸਾਨ ਭਰਾ ਜਿਹੜੇ ਸਾਡੇ ਮੇਰੇ ਲਈ ਬੜੇ ਸਤਿਕਾਰਯੋਗ ਨੇ, ਮੈਂ ਹਮੇਸ਼ਾ ਹੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ, ਲਾਉਂਦੇ ਰਵਾਂ ਰਵਾਂਗੇ ਤਾਂ ਅੱਗੇ ਵੀ ਕਿਸਾਨ ਭਰਾਵਾਂ ਦੇ ਨਾਲ ਹੈ।
ਕਿਸ ਤਰ੍ਹਾਂ ਦੇਖਦੇ ਹੋ, ਸਭ ਤੋਂ ਛੋਟੀ ਉਮਰ ਦੇ ਕੌਂਸਲਰ ਨੇ ਜੋ ਪ੍ਰਧਾਨ ਨੇ?
ਹਾਂ ਬਿਲਕੁਲ ਜੀ, ਪਹਿਲੀ ਵਾਰ ਕੌਂਸਲਰ ਬਣੇ ਨੇ ਔਰ ਬੜੇ ਬੜਾ ਸਾਡਾ ਇੱਕ ਪਿਆਰਾ ਬੱਚਾ, ਛੋਟਾ ਛੋਟਾ ਵੀਰ ਹੈ ਸਾਡਾ। ਖੰਨਾ ਸਾਹਿਬ ਵੀ ਬੜੇ ਸੁਲਝੇ ਹੋਏ ਨੇ ਜੀ, ਇਹ ਆਪ ਤੇ ਚਾਰ ਪੰਜ ਵਾਰ ਕੌਂਸਲਰ ਰਹੇ ਨੇ, ਚੇਅਰਮੈਨ ਵੀ ਰਹੇ ਨੇ, ਇਹਨਾਂ ਦੇ ਬੇਟੇ ਨੇ। ਔਰ ਕਿਉਂਕਿ ਅ, ਸਮਾਂ ਬਹੁਤ ਥੋੜ੍ਹਾ ਜੀ ਇਲੈਕਸ਼ਨ ਦੇ ਵਿੱਚ, ਤਕਰੀਬਨ ਅ, ਜਨਵਰੀ ਦੇ ਵਿੱਚ ਇਲੈਕਸ਼ਨ ਹੋ ਜਾਣੀ ਹੈ ਜੀ, ਹੁਣ ਆਪਾਂ ਨਵੰਬਰ ਚੱਲ ਰਿਹਾ, ਵਿੱਚ ਦਸੰਬਰ ਹੀ ਹੈ, ਤੇ ਉਸ ਕਰਕੇ ਫਿਰ ਬਾਕੀ ਜਿਹੜੀ ਹੈ ਐਕਟੀਵਿਟੀ ਨੂੰ ਛੱਡ ਕੇ ਅਸੀਂ ਫਿਰ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਇਹ ਅ, ਜ਼ਿੰਮੇਵਾਰੀ ਨਿਭਾਉਣ। ਤੇ ਇੱਕ ਗੱਲ ਉੱਠਦੀ ਰਹੀ ਹੈ ਹਮੇਸ਼ਾ ਕਿ ਜੀ ਪੱਪੂ ਪੰਕਜ ਦਾ ਅਸਤੀਫਾ ਜਿਹੜਾ, ਅੱਜ ਵੀ ਮੇਰੇ ਕੋਲੇ ਸਾਡੇ ਕੌਂਸਲਰ ਸਾਹਿਬਾਨ ਜਿਹੜੇ ਆ ਅਕਾਲੀ ਦਲ ਚੋਂ ਕੁਛ ਅ, ਜਿਹੜੇ ਆ ਅਲੱਗ-ਅਲੱਗ ਪਾਰਟੀਆਂ ਦੇ ਵਿੱਚੋਂ ਮੇਰੇ ਕੋਲੇ ਆਏ ਸੀ, ਉਹਨਾਂ ਨੇ ਮੇਰੇ ਨਾਮ ਤੋਂ ਮੈਨੂੰ ਲਿਖ ਕੇ ਅਸਤੀਫਾ ਦਿੱਤਾ ਕਿ ਜਾਂ ਤਾਂ ਅਸਤੀਫਾ ਪੱਪੂ ਪੰਕਜ ਦਾ ਲਿਆ ਜਾਵੇ ਜਾਂ ਫਿਰ ਸਾਡਾ ਮਨਜ਼ੂਰ ਕੀਤਾ ਜਾਵੇ। ਮੇਰੀ ਜੇਬ ਦੇ ਵਿੱਚ ਆਲਰੇਡੀ ਪਿਛਲੇ ਨੌ ਆਪਣਾ ਨੌਵੇਂ ਮਹੀਨੇ ਦਾ ਜੀ ਅਸਤੀਫਾ ਮੇਰੀ ਜੇਬ ਦੇ ਵਿੱਚ ਆ, ਠੀਕ ਹੈ ਜੀ।
ਬਹੁਤ ਬਹੁਤ ਮੁਬਾਰਕਾਂ ਖੰਨਾ ਜੀ।
ਆਪਾਂ ਕਿਉਂਕਿ ਮੈਂ ਮੀਡੀਆ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦਾ ਅਸਤੀਫਾ ਜਿਹੜਾ ਮੇਰੇ ਕੋਲ ਹੈ, ਠੀਕ ਹੈ ਜੀ, ਇਹ ਮੇਰੇ ਕੋਲ ਅਸਤੀਫਾ ਉਹਨਾਂ ਦਾ।
ਇੱਧਰ ਦਿਖਾਓ ਜੀ।
ਇਹ ਸਾਈਨ ਹੀ ਨਹੀਂ ਹੈਗੇ ਤੇ
ਪਰ ਇੱਕ ਮਿੰਟ ਜੀ, ਹਾਂਜੀ, ਹਾਂ, ਨਹੀਂ ਹੈਗੇ ਸਾਈਨ, ਹੈਗੇ ਸਾਈਨ, ਸਾਈਨ ਹੈਗੇ, ਡੇਟ ਲਿਖੀ ਹੋਈ ਸਾਰੇ ਜੀ। ਅਸਤੀਫਾ ਮੇਰੇ ਕੋਲ ਹੈ ਕਿਉਂਕਿ ਇਹ ਮੇਰੇ ਨਾਂ ਤੇ ਹੈ ਜੀ, ਮੇਰੇ ਕੋਲ ਹੀ ਪਿਆ। ਅਸੀਂ ਸ਼ਹਿਰ ਚਲਾਉਣਾ, ਲੋਕਾਂ ਨੇ ਵੋਟਾਂ ਪਾਈਆਂ ਨੇ ਜੀ ਸ਼ਹਿਰ ਨੂੰ ਬਿਹਤਰ ਕਰਨ ਵਾਸਤੇ, ਠੀਕ ਹੈ ਜੀ। ਔਰ ਲੋਕ ਜਿਹੜੇ ਨੇ ਜੀ, ਜਿਹੜੇ ਲੋਕ ਨੇ ਉਹਨਾਂ ਨੇ ਕੁਛ ਕੁਛ ਨਹੀਂ ਲੈਣਾ ਕਿ ਜੀ ਕੌਣ ਕੀ ਹੈ ਜੀ, ਕਿ ਕਿੱਥੇ ਕੀ ਹੈ ਜੀ। ਲੋਕਾਂ ਨੂੰ ਮਤਲਬ ਹੈ ਜੀ ਕੰਮ ਨਾਲ, ਲੋਕਾਂ ਨੂੰ ਮਤਲਬ ਹੈ ਸਫਾਈ ਨਾਲ। ਬੇਸ਼ੱਕ ਇਹ ਜਿਹੜਾ ਘਟਨਾਕ੍ਰਮ ਚੱਲਿਆ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ, ਇਹਦੇ ਵਿੱਚ ਰਾਈਟ ਵੇ ਅਸੀਂ ਛੁੱਟੀ ਤੇ ਭੇਜਤਾ ਸੀਗਾ ਉਹਨਾਂ ਨੂੰ, ਸੁਜਾਤਾ ਚਾਵਲਾ ਜੀ ਨੂੰ। ਉਸ ਤੋਂ ਬਾਅਦ ਉਹਨਾਂ ਦਾ ਅਸਤੀਫਾ ਆ ਗਿਆ, ਜਿਵੇਂ ਇੱਥੇ ਧਰਨਾ ਵਗੈਰਾ ਹੋਇਆ। ਉਸ ਤੋਂ ਬਾਅਦ ਫਿਰ ਅਸੀਂ ਅਮਰਦੀਪ ਕੌਰ ਸਾਹਨੀ ਜੀ ਨੂੰ ਜ਼ਿੰਮੇਵਾਰੀ ਦਿੱਤੀ, ਤਾਂ ਫਿਰ ਅਸੀਂ ਬਹਿ ਕੇ ਰਾਏ ਕੀਤੀ ਸਾਰੀ, ਸਾਹਨੀ ਸਾਹਿਬ ਹੋਰਾਂ ਨੇ ਵੀ, ਖੰਨਾ ਸਾਹਿਬ, ਕਿ ਆਪਾਂ ਇਹ ਇਹਨਾਂ ਦੇ ਬੇਟੇ ਮੀਤ ਪ੍ਰਧਾਨ ਨੇ, ਆਪਾਂ ਸ਼ਹਿਰ ਦੀ ਜ਼ਿੰਮੇਵਾਰੀ ਹੁਣ ਇਹਨਾਂ ਨੂੰ ਦੋ ਮਹੀਨੇ ਦੇ ਕੇ ਦੇਖੀਏ, ਕਿਉਂਕਿ ਇਲੈਕਸ਼ਨ ਦਾ ਸਮਾਂ ਨੇੜੇ ਆ, ਬਹੁਤ ਸਾਰੇ ਕੰਮ ਸ਼ਹਿਰ ਦੇ ਵਿੱਚ ਅਸੀਂ ਆਲਰੇਡੀ ਔਨ the floor ਨੇ, ਤੇ ਨਾ ਸਾਰੇ ਕੰਮ ਜਿਹੜੇ ਆ ਉਹ ਹੋਣ ਵਾਲੇ ਆ।
ਐਮਐਲਏ ਸਾਹਿਬ, ਇਹ ਅਸਤੀਫਾ ਪ੍ਰਵਾਨ ਕਿਉਂ ਨਹੀਂ ਹੋਇਆ?
ਵਿਕਾਸ ਦੇ ਕੰਮ।
ਸਰਕਾਰ ਤੋਂ ਪ੍ਰਵਾਨਗੀ ਚਾਹੀਦੀ ਸੀ। ਜੇਕਰ ਤੁਸੀਂ ਅਸਤੀਫਾ ਤੁਹਾਡੇ ਕੋਲ ਆ, ਉਹਨੂੰ ਨਗਰ ਕੌਂਸਲ ਦੇ ਕਾਰ ਨੰਬਰ ਲਵਾਓ ਤੇ ਅੱਗੇ ਵਧਾਓ ਉਹਨੂੰ ਸਰਕਾਰ ਤੋਂ।
ਦੇਖੋ, ਇਹ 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 ਜਿਹੜਾ ਨਾ ਜੀ ਇੱਕ ਪ੍ਰੋਸੈਸ ਹੁੰਦਾ ਹਰ ਚੀਜ਼ ਦਾ, ਹਰ ਚੀਜ਼ ਦਾ ਪ੍ਰੋਸੈਸ ਹੁੰਦਾ। ਸਰਕਾਰ ਕਿਵੇਂ ਚਲਾਉਣੀ ਆ, ਸੰਵਿਧਾਨ ਕੀ ਕਹਿੰਦਾ, ਉਹਦੇ ਮੁਤਾਬਕ ਕੀ ਹੋਣਾ ਚਾਹੀਦਾ, ਇਹ ਸਾਰਾ ਕਾਨੂੰਨੀ ਪ੍ਰਕਿਰਿਆ ਸਾਰੀ ਜੀ, ਠੀਕ ਹੈ ਜੀ। ਉਹ ਅਸੀਂ ਦੇਖਣਾ ਕਿ ਨਗਰ ਕੌਂਸਲ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆ, ਮੈਂ ਇੱਥੋਂ ਐਮ ਐਲ ਏ ਆ ਜੀ, ਸਾਡੀ ਕਮੇਟੀ ਹੈ, ਸਾਡੇ ਇੱਥੇ ਪ੍ਰਧਾਨ ਨੇ, ਇਹ ਅਸੀਂ ਦੇਖਣਾ ਜੀ ਕਿ ਕਿਵੇਂ ਸਿਸਟਮ ਚਲਾਉਣਾ। ਕੁਛ ਕੁ ਸ਼ਰਾਰਤੀ ਲੋਕ ਜਿਹੜੇ ਆ ਵਿੱਚ ਪੈ ਕੇ ਇਸ ਗੇਮ ਨੂੰ ਖਰਾਬ ਕਰਨਾ ਚਾਹੁੰਦੇ ਸੀਗੇ ਵੀ ਸ਼ਹਿਰ ਦੇ ਵਿੱਚ ਜਿਵੇਂ ਸਾਫ਼ ਹੋਇਆ ਸ਼ਹਿਰ ਆਪਣਾ, ਜਿਹੜਾ ਹਾਊਸ ਟੈਕਸ ਦੇ ਵਿੱਚ ਨਾਭਾ ਜਿਹੜਾ ਆਲਰੇਡੀ ਪਿਛਲੇ ਦੋ ਤਿੰਨ ਸਾਲਾਂ ਤੋਂ ਟੌਪ ਕਰ ਰਿਹਾ, ਜਾਂ ਬਿਲਡਿੰਗ ਟੈਕਸ ਦੇ ਵਿੱਚ ਟੌਪ ਕਰ ਰਿਹਾ, ਸ਼ਹਿਰ ਦੇ ਵਿੱਚ ਪਟਿਆਲਾ ਗੇਟ ਕਿੰਨਾ ਸ਼ਾਨਦਾਰ ਬਣ ਗਿਆ। ਅਸੀਂ ਨਾਭੇ ਦੇ ਪੂਰੇ ਚੌਂਕ ਸਮਾਰਟ ਚੌਂਕ ਬਣਾਉਣ ਜਾ ਰਹੇ ਹਾਂ। ਨਾਭੇ ਦੇ ਵਿੱਚ ਹਰ ਚੀਜ਼ ਜਿਹੜੀ ਆ, ਫਾਇਰ ਬ੍ਰਿਗੇਡ ਦਾ ਆਫਿਸ ਹੀ ਨਹੀਂ ਸੀਗਾ ਜੀ, ਅਸੀਂ ਨਵਾਂ ਆਫਿਸ ਬਣਾਤਾ।
ਨਹੀਂ, ਕੰਮ ਵਧੀਆ ਕੀਤਾ ਸੀ ਸੁਜਾਤਾ ਚਾਵਲਾ ਨੇ ਇਸ
ਨਹੀਂ, ਬਹੁਤ ਅੱਛਾ ਕੰਮ ਕੰਮ ਅੱਛਾ ਕੀਤਾ ਜੀ। ਚਲੋ ਠੀਕ ਹੈ, ਪ੍ਰੋਬਲਮ ਆ ਗਈ, ਉਹਨਾਂ ਨੇ ਉਸ ਆਧਾਰ ਤੇ ਜਿਹੜਾ ਜੀ ਉਹਨਾਂ ਨੂੰ ਛੁੱਟੀ ਤੇ ਭੇਜਤਾ, ਉਸ ਤੋਂ ਬਾਅਦ ਰਿਜ਼ਾਈਨ ਉਹਨਾਂ ਦਾ ਅਸਤੀਫਾ ਆ ਗਿਆ ਜੀ, ਉਹ ਤਾਂ ਗੱਲ ਹੋ ਗਈ ਨਾ।
ਉਹ ਆ ਨਹੀਂ ਰਿਹਾ ਪਲੀਜ਼, ਉਹਨੂੰ ਕਰਦਾ ਥੋੜਾ ਜਿਹਾ ਉਹ ਕੱਢ ਦੇ।
ਬਾਕੀ ਕਾਨੂੰਨ ਦੇ ਦਾਇਰੇ 'ਚ ਗੱਲ ਆ।
ਕਰਨਾ ਨਾ ਦੂਜਾ ਬੰਦਾ ਮੀਡੀਆ ਵਾਲਾ ਨਹੀਂ ਹੈਗਾ।
ਜੇ ਮੈਂ ਦੁਬਾਰਾ ਫਿਰ ਇਹ ਗੱਲ ਕਹਿਣਾ ਕਿ ਜੇ ਉਹਨਾਂ ਨੇ ਕੋਈ ਗਲਤ ਕੀਤਾ ਤਾਂ ਕਾਨੂੰਨ ਉਹਨਾਂ ਲਈ ਉਹਨਾਂ ਲਈ ਸਭ ਲਈ ਬਰਾਬਰ ਹੈ ਜੀ, ਠੀਕ ਹੈ ਜੀ। ਕਾਨੂੰਨ ਉਹਨਾਂ ਨੂੰ ਸਜ਼ਾ ਦਊਗਾ, ਜੇ ਨਹੀਂ ਕੀਤਾ ਤਾਂ ਮਾਫ।
ਜਿਹੜਾ ਅੱਜ ਕੋ- ਅਸਤੀਫੇ ਦਿੱਤੇ, ਉਹਦੇ ਚ ਆਮ ਆਦਮੀ ਪਾਰਟੀ ਦੇ ਵੀ ਕੌਂਸਲਰ ਸੀ ਵਿੱਚ ਮੌਜੂਦ ਸੀ ਉਹਦੇ ਅੰਦਰ।
ਇੱਕ ਗੱਲ ਮੈਂ ਇੱਕ ਦੱਸਣੀ ਚਾਹੁੰਦਾ ਜੀ, ਜਿਹੜੇ ਅੱਜ ਅਸਤੀਫਾ ਦੇ ਕੇ ਗਏ ਨੇ ਜੀ, ਉਹਦੇ ਵਿੱਚ ਦੋ ਤਿੰਨ ਕੁ ਕਾਉਂਸਲਰ ਸੀਗੇ, ਬਾਕੀ ਤਾਂ ਆਏ ਨਹੀਂ ਜੀ। ਜਾਂ ਤਾਂ ਉਹਨਾਂ ਦੇ ਪਤੀ ਸੀਗੇ ਜਾਂ ਉਹਨਾਂ ਦਾ ਇੱਕ ਮੁੰਡਾ ਸੀਗਾ ਜੀ, ਆਪ ਤਾਂ ਆਏ ਨਹੀਂ ਜੀ, ਠੀਕ ਹੈ ਜੀ। ਉਹ ਆਪ ਮੈਂ ਪੁੱਛਿਆ ਵੀ ਬਾਕੀ ਕਾਉਂਸਲਰ ਕਿੱਥੇ ਨੇ ਜੀ, ਬਾਕੀ ਤਾਂ ਕੋਈ ਕਾਉਂਸਲਰ ਆਇਆ ਨਹੀਂ। ਕਹਿੰਦੇ ਨਹੀਂ ਜੀ, ਅਸੀਂ ਉਹਨਾਂ ਦੇ ਬਿਹਾਫ ਤੇ ਆਏ ਹਾਂ। ਉਹ ਵੀ ਅਸਤੀਫਾ ਮੇਰੇ ਨਾਂ ਤੇ ਹੈ ਜੀ, ਉਹ ਕੋਈ ਈਓ ਦੇ ਜਾਂ
ਨਾਲੇ ਮਾਨ ਸਾਹਿਬ, ਉਹਦੇ ਵਿੱਚ ਕੀ ਲਿਖਿਆ ਹੋਇਆ ਅਸਤੀਫੇ ਦੇ ਵਿੱਚ ਕੀ ਲਿਖਿਆ?
ਅਸਤੀਫੇ ਦੇ ਵਿੱਚ ਇਹ ਲਿਖਿਆ ਕਿ ਪੱਪੂ ਪੰਕਜ ਜਿਨ੍ਹਾਂ ਤੇ ਐਲੀਗੇਸ਼ਨ ਲੱਗਿਆ ਸੀਗਾ, ਐਲੀਗੇਸ਼ਨ ਸੁਜਾਤਾ ਚਾਵਲਾ ਤੇ ਨਹੀਂ ਲੱਗਿਆ ਸੀਗਾ, ਉਹਨਾਂ ਦੇ ਪਤੀ ਤੇ ਲੱਗਿਆ ਸੀ, ਵੀ ਉਸ ਬਿਹਾਫ ਤੇ ਜਿਹੜਾ ਜੀ ਪ੍ਰਧਾਨ ਦਾ ਅਸਤੀਫਾ ਲਿਆ ਜਾਵੇ, ਤੇ ਅਗਰ ਨਹੀਂ ਲਿਆ ਜਾਂਦਾ ਅਸਤੀਫਾ ਤਾਂ ਫਿਰ ਸਾਡੇ ਅਸਤੀਫੇ ਮਨਜ਼ੂਰ ਕੀਤੇ ਜਾਣ। ਮੇਰੇ ਕੋਲ ਤਾਂ ਆਲਰੇਡੀ ਅਸਤੀਫਾ ਹੈਗਾ ਜੀ, ਮੇਰੇ ਕੋਲ ਆਲਰੇਡੀ ਹੈ ਨਹੀਂ, ਮੇਰੇ ਨਾਂ ਤੇ ਹੀ ਹੈ ਜੀ, ਉਹ ਤਾਂ ਮੇਰੇ ਕੋਲੇ ਹੈ ਜੀ, ਮੇਰੀ ਮੇਰੀ ਜੇਬ 'ਚ ਹੀ ਨੇ ਜੀ, ਉਹਨਾਂ ਦੇ ਅਸਤੀਫੇ ਮੇਰੇ ਕੋਲ ਨੇ।
ਮਨਜ਼ੂਰ ਕਰ ਲਿਆ ਉਹਨਾਂ ਦਾ ਜੀ? ਮਨਜ਼ੂਰ ਤਾਂ ਕਰੇਗੇ।
ਸਾਡਾ ਮਕਸਦ ਜਿਹੜਾ ਜੀ ਉਹ ਇਹ ਹੈ, ਉਹਨਾਂ ਦਾ ਮਕਸਦ ਇਹ ਸੀਗਾ ਕਿ ਜੀ ਇਹਨਾਂ ਤੇ ਐਲੀਗੇਸ਼ਨ ਲੱਗੇ ਆ, ਇਹਨਾਂ ਨੂੰ ਹਟਾਇਆ ਜਾਵੇ। ਆਲਰੇਡੀ ਦੋ ਢਾਈ ਮਹੀਨੇ ਤੋਂ ਹਟਾ ਦਿੱਤੇ ਗਏ ਆ ਜੀ, ਠੀਕ ਹੈ। ਉਸ ਤੋਂ ਬਾਅਦ ਅਮਰਦੀਪ ਕੌਰ ਸਾਹਨੀ ਜੀ ਨੂੰ ਆਪਾਂ ਦੋ ਮਹੀਨੇ ਲਈ ਬਣਾ ਕੇ ਰੱਖਿਆ। ਹੁਣ ਅੱਜ ਉਹ ਵੀ ਉਹ ਵੀ ਉਹ ਵੀ ਜਿਹੜੇ ਜੀ ਉਹਨਾਂ ਤੋਂ ਵੀ ਜਿਹੜਾ ਜੀ ਉਹਨਾਂ ਨੇ ਲਿਖ ਕੇ ਦਿੱਤਾ ਕਿ ਜੀ ਮੈਂ ਫਿਜ਼ੀਕਲੀ ਸਾਡੀ ਕੁਝ ਪ੍ਰੋਬਲਮ, ਅਸੀਂ ਜਿਹੜਾ ਇਹਨੂੰ ਕੰਮ ਨੂੰ ਕੰਟੀਨਿਊ ਨਹੀਂ ਕਰ ਸਕਦੇ। ਹੁਣ ਅਸੀਂ ਇਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ, ਠੀਕ ਹੈ, ਜਸਦੀਪ ਸਿੰਘ ਖੰਨਾ ਹੋਰਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ। ਯਾਨੀ ਸ਼ਹਿਰ ਦੇ ਕਿਸੇ ਕੰਮ ਦੇ ਵਿੱਚ ਕੋਈ ਵਿਘਨ ਨਹੀਂ ਆਊਗਾ। ਵਾਟਰ ਕਲੋਨੀਆਂ ਜਿੱਥੇ ਕੂੜਾ ਰੋਜ਼ ਚੱਕਿਆ ਜਾਂਦਾ, ਰੋਜ਼ ਗੱਡੀਆਂ ਆਉਂਦੀਆਂ ਨੇ, ਤੇ ਸ਼ਹਿਰ ਦੇ ਵਿੱਚ ਕੋਈ ਵੀ ਸਮੱਸਿਆ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਚੱਲੇ। ਸ਼ਹਿਰ ਦੇ ਵਿੱਚ ਕੋਈ ਵੀ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਆਵੇ, ਪ੍ਰਸ਼ਾਸਨ ਕੰਮ ਕਰ ਰਿਹਾ। ਨਗਰ ਕੌਂਸਲ ਇੱਕ ਮਿੰਨੀ ਗਵਰਨਮੈਂਟ ਹੈ ਜੀ, ਮਿੰਨੀ ਗਵਰਨਮੈਂਟ ਆ। ਮੈਂ ਅੱਜ ਉਹਨਾਂ ਨੂੰ ਇੱਕ ਗੱਲ ਇਹ ਵੀ ਕਹੀ, ਸਾਡੇ ਭਰਾ ਹੀ ਨੇ, ਮੈਂ ਕਿਹਾ ਜੀ ਜੇ ਮੈਂ ਚੁਣਿਆ ਹੋਇਆ ਨੁਮਾਇੰਦਾ ਵਿਧਾਨ ਸਭਾ ਦੇ ਵਿੱਚ, ਮੇਰੇ ਤੋਂ ਇਲਾਵਾ ਉੱਥੇ ਮੇਰੇ ਪਰਿਵਾਰ ਦਾ ਕੋਈ ਮੈਂਬਰ ਪੈਰ ਨਹੀਂ ਰੱਖ ਸਕਦਾ, ਇਹ ਚੁਣਿਆ ਹੋਇਆ ਨੁਮਾਇੰਦਾ ਜਾ ਸਕਦਾ। ਤਾਂ ਇਹ ਮਿੰਨੀ ਗਵਰਨਮੈਂਟ ਹੈ ਜੀ, ਮਿੰਨੀ ਸਰਕਾਰ ਆ ਨਾਭਾ ਸ਼ਹਿਰ ਦੀ। ਇਹਦੇ ਵਿੱਚ ਚੁਣੇ ਹੋਏ ਕੌਂਸਲਰ ਹੀ ਮੀਟਿੰਗ ਦੇ ਵਿੱਚ ਆ ਕੇ ਆਪਣਾ ਕੰਮ ਕਾਰ ਦੱਸਣ, ਜਿਹੜੇ ਵੀ ਕੰਮ ਕਾਰ ਹੋਣਗੇ ਨੇ।
ਵਿਕਾਸ ਲਈ ਕਿੰਨੇ ਕੁ ਗ੍ਰਾਂਟ ਆ ਰਹੀ ਹੈ ਹੁਣ ਜਿਹੜੇ?
ਹੁਣ ਹੁਣ ਜਿਹੜਾ ਤਕਰੀਬਨ ਸਾਡੇ ਕੋਲੇ ਕਰੋੜ, ਸਵਾ ਕਰੋੜ, ਦੋ ਕਰੋੜ ਦੇ ਆਸ-ਪਾਸ ਹੁਣ ਟੈਂਡਰ ਜਿਹੜੇ ਆ ਲੱਗ ਰਹੇ ਆ ਜੀ। ਔਰ ਅਸੀਂ ਹਰੇਕ ਵਾਰਡ ਦੇ ਵਿੱਚ, ਮੈਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਜੀ, ਠੀਕ ਹੈ ਜੀ, ਕਿਉਂਕਿ ਮੈਨੂੰ ਗਿਲਾ ਇਸ ਕਰਕੇ ਨਹੀਂ, ਜਦੋਂ ਦੇਵ ਮਾਨ ਦੋ ਹਜ਼ਾਰ ਬਾਈ ਚ ਐਮ ਐਲ ਏ ਬਣਿਆ ਉਦੋਂ ਮੇਰੇ ਨਾਲ ਕੋਈ ਵੀ ਨਹੀਂ ਸੀਗਾ ਜੀ। ਇਹਨਾਂ ਐਮਸੀਆਂ ਦੇ ਵਿੱਚੋਂ ਮੇਰੇ ਨਾਲ ਕੋਈ ਵੀ ਨਹੀਂ, ਸਿਰਫ ਸੁਜਾਤਾ ਚਾਵਲਾ ਤੇ ਪੰਕਜ ਪੱਪੂ ਸੀਗੇ ਜੀ, ਮੇਰੇ ਨਾਲ ਕੋਈ ਵੀ ਨਹੀਂ ਸੀਗਾ ਜੀ, ਠੀਕ ਹੈ ਜੀ। ਤਾਂ ਉਦੋਂ ਸੱਚੇ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ ਹੈ, ਇਤਿਹਾਸਕ ਜਿੱਤ ਦਰਜ ਹੋਈ ਹੈ ਜੀ। ਤੇ ਹੁਣ ਵੀ ਮੈਨੂੰ ਕੋਈ ਇੱਦਾਂ ਗਿਲਾ ਸ਼ਿਕਵਾ ਹੈ ਨਹੀਂ, ਕਿਉਂਕਿ ਮੈਂ ਤਾਂ ਖੂਹ ਪੱਟ ਕੇ ਪਾਣੀ ਪੀਣ ਵਾਲਾ ਚ ਜੀ। ਮੈਂ ਆਪਣਾ ਕੰਮ ਕਰ ਰਿਹਾ, ਜਿਹੜੀ ਮੈਨੂੰ ਸੰਗਤ ਨੇ ਡਿਊਟੀ ਦਿੱਤੀ ਹੈ, ਮੈਂ ਅੱਛੇ ਤਰੀਕੇ ਨਾਲ ਆਪਣਾ ਕੰਮ ਕਰ ਰਿਹਾ ਜੀ।
ਠੀਕ ਹੈ।
ਪਰ ਉਹ ਵੀ ਸਾਡੇ ਭਰਾ ਨੇ ਜੀ, ਠੀਕ ਹੈ, ਉਹਨਾਂ ਨੂੰ ਬੇਨਤੀ।
ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਅਸੀਂ। ਐਮ ਐਲ ਏ ਸਾਹਿਬ ਸਾਡੇ ਨਾਲ ਨੇ। ਪਰਸੋਂ ਤੋਂ, ਕੱਲ੍ਹ ਛੁੱਟੀ ਹੈ, ਪਰਸੋਂ ਤੋਂ ਜੋ ਵੀ ਪਲੈਨਿੰਗ ਸ਼ੁਰੂ ਹੋਊ ਸ਼ਹਿਰ ਵਾਸੀਆਂ ਦੀ, ਉਹ ਸਭ ਤੋਂ ਬੈਟਰ ਤੋਂ ਬੈਟਰ ਕਰਨ ਦੀ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਸਭ ਤੋਂ ਛੋਟੀ ਉਮਰ ਦੇ ਤੁਸੀਂ ਕੌਂਸਲਰ ਹੋ, ਐਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ?
ਨਹੀਂ ਨਹੀਂ, ਪਿੱਛੋਂ ਤਾਂ ਕੁਝ ਵੀ ਨਹੀਂ ਕੋਈ ਸਿੱਖ ਕੇ ਆਉਂਦਾ ਨਾ, ਜਿੰਨੀ ਦੇਰ ਤੱਕ ਕੋਈ ਬਹਿੰਦਾ ਹੀ ਨਹੀਂ ਸੀਟ 'ਤੇ।
ਹਾਂਜੀ।
ਹੁਣ ਆਪਾਂ ਆ ਗਏ ਤਾਂ ਫਾਦਰ ਸਾਹਿਬ ਨਾਲ ਨੇ ਮੇਰੇ, ਇਹਨਾਂ ਨੂੰ ਜ਼ਿਆਦਾ ਨੌਲੇਜ ਹੈ।
ਉਹ ਬਸ
ਸਭ
ਮਿਹਨਤ ਤਾਂ ਤੁਸੀਂ ਹੋ
ਉਹ
ਤੋਂ ਪਹਿਲਾਂ ਜੋ ਵੀ
ਸਰ।
ਬਸ ਬਸ ਲਿਆਓ ਜੀ,
ਪੈਂਡਿੰਗ ਕੰਮ ਚੱਲਦੇ ਆ ਰਹੇ ਨੇ, ਉਹ ਕਰਾਂਗੇ ਅਸੀਂ।
ਕਿਹੜੇ ਕਿਹੜੇ ਮੁੱਦੇ ਨੇ?
ਲਿਆ ਮਣੀ ਨਾ ਭਾਈ ਨੇ ਬਹੁਤ ਦਈਆਂ।
ਮੁੱਦੇ ਜਿੱਦਾਂ ਕਿ ਸੀ ਸੀ ਟੀ ਵੀ ਦਾ ਮੇਨ ਸੀ ਜਾਂ ਲਾਅ ਐਂਡ ਆਰਡਰ ਦਾ ਨਾਭੇ ਜੋ ਵੀ ਕਮੀਆਂ ਪੇਸ਼ੀਆਂ ਸੀ, ਉਹ ਸਾਰੀ ਅਸੀਂ ਮਤਲਬ ਪਹਿਲ ਦੇ ਆਧਾਰ 'ਤੇ ਕਰਾਂਗੇ।
ਰੋਮਨ ਸਾਰੇ ਬੜਾ ਦੇ
ਹਾਂਜੀ ਹਾਂਜੀ ਪੰਜ ਮਿੰਟ।
ਰੱਖ ਉਰੇ, ਸਾਰੇ ਲਿਆ, ਹੋਰ ਲਿਆ।
ਮਣੀ ਉਧਰ ਕਾਈ
ਖੰਨਾ ਸਾਹਿਬ, ਕਿਸ ਤਰ੍ਹਾਂ ਦੇ ਤੁਹਾਡੇ ਬੇਟੇ ਨੂੰ ਇੱਕ ਵੱਡੀ
ਮਣੀ।
ਪਾਓ ਪਾਓ ਖੰਨਾ ਸਾਹਿਬ।
ਜ਼ਿੰਮੇਵਾਰੀ ਮਿਲੀ ਹੈ ਨਗਰ ਕੌਂਸਲ ਦੇ ਪ੍ਰਧਾਨ ਦੇ ਤੌਰ ਤੇ?
ਇਹ ਸਰ ਪਹਿਲਾਂ ਮਾਨ ਸਾਹਿਬ ਨੇ ਵਾਈਸ ਪ੍ਰਧਾਨ ਬਣਾਏ ਸੀ, ਹੁਣ ਥੋੜ੍ਹੇ ਜਿਹੇ ਮਹੀਨੇ ਰਹਿ ਗਏ ਖਤਮ ਹੋਣ 'ਚ ਟਰਮ। ਸਾਡੇ ਜਿਹੜੇ ਖੰਨਾ ਸਾਹਿਬ ਨੇ, ਉਹਨਾਂ ਦੇ ਵਾਈਫ ਸੀਗੇ, ਉਹ ਘਰੇਲੂ ਕਾਰਨਾਂ ਕਰਕੇ ਚਲੇ ਗਏ ਵੀ ਮੈਂ ਇਹ ਨਹੀਂ ਮਤਲਬ ਮੇਰੇ ਤੋਂ ਹੁੰਦਾ, ਅਸਤੀਫਾ ਦੇ ਗਏ।
ਹਲੋ।
ਤੇ ਉਸ ਤੋਂ ਪਹਿਲਾਂ ਸੁਜਾਤਾ ਚਾਵਲਾ ਦਾ ਅਸਤੀਫਾ ਹੋ ਗਿਆ ਸੀ।
ਖੰਨਾ ਸਾਹਿਬ, ਸਾਹਮਣੇ ਦੇਖੋ ਜੀ।
ਉਹ ਹੁਣ ਇਹ ਜਗ੍ਹਾ ਖਾਲੀ ਕਰਕੇ ਮਾਨ ਸਾਹਿਬ ਨੇ ਕਿਹਾ ਵੀ ਵਾਈਸ ਪ੍ਰਧਾਨ ਤੁਸੀਂ ਹੋ, ਤੁਸੀਂ ਇਹ ਐਕਟਿੰਗ ਪ੍ਰਧਾਨ ਦਾ ਕੱਲ੍ਹ ਰਾਤ ਬੁਲਾ ਕੇ ਕਿਹਾ ਵੀ ਅੱਜ ਤੁਹਾਨੂੰ ਅਸੀਂ ਚਾਹੀਏ ਉਹਨਾਂ ਵੀ ਅਸੀਂ ਤੁਹਾਨੂੰ ਅਸੀਂ ਇਹ ਚਾਰਜ ਦਵਾਉਣਾ।
ਰਵੀ ਇੱਧਰ ਹੋ ਜਸਦੀਪ, ਥੋੜਾ ਜਿਹਾ ਨਾਲ ਹੋ ਇੱਧਰ, ਤਿੰਨੇ ਇਕੱਠੇ ਹੋ। ਇੱਧਰ ਦੇਖੋ ਖੰਨਾ ਜੀ। ਓਕੇ।
ਹੁਣ ਜਦੋਂ ਚਾਰਜ ਮਿਲ ਗਿਆ, ਕੱਲ੍ਹ ਦੀ ਛੁੱਟੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਦਾ, ਪਰਸੋਂ ਤੋਂ ਸ਼ੁਰੂ ਕਰਾਂਗੇ ਜੀ। ਜਿੰਨੀ ਕੁ ਸਾਨੂੰ ਨੌਲੇਜ ਆ, ਪੁਰਾਣੇ ਅਸੀਂ ਐਮ ਸੀ ਲੜਦੇ ਆ ਰਹੇ ਹਾਂ, ਚੇਅਰਮੈਨ ਰਹੇ ਮੈਂ ਇੰਪਰੂਵਮੈਂਟ ਟਰਸਟ ਦਾ ਜੀ, ਜਿਹੜਾ ਇੱਥੇ ਵੀਹ ਸਾਲ ਤੋਂ ਪ੍ਰੋਜੈਕਟ ਰੁਕਿਆ ਸੀ ਉਹ ਤਿਆਰ ਕਰਵਾਇਆ ਜੀ ਮੈਨੇ, ਮਾਤਾ ਚਿੰਤਪੁਰਨੀ ਸ਼ਾਪਿੰਗ ਕੰਪਲੈਕਸ। ਐਂ ਹੀ ਜਿੰਨਾ ਕੁ ਰੱਬ ਨੇ ਸਾਡੇ 'ਚ ਨੌਲੇਜ ਦਿੱਤੀ ਹੈ, ਇਹ ਨਗਰ ਕੌਂਸਲ ਨਾਭਾ ਦਾ ਅਸੀਂ ਪੂਰਾ ਜੋ ਵੀ ਰਹਿੰਦੇ ਵਿਕਾਸ। ਸਾਡੇ ਈਓ ਸਾਹਿਬ ਬੜੇ ਅੱਛੇ ਨੇ, ਚਰਨ ਸਿੰਘ ਜੀ, ਈਓ ਸਾਹਿਬ ਨੂੰ ਬਹੁਤ ਨੌਲੇਜ ਹੈ ਟੈਕਨੀਕਲੀ, ਇਹ ਪੋਜ਼ੀਟਿਵ ਸੋਚ ਦੇ ਮਾਲਕ ਨੇ। ਇਹਨਾਂ ਨਾਲ ਲੱਗ ਕੇ ਜਿੰਨੇ ਐਮ ਸੀ ਨੇ ਸਾਰੇ ਮੇਰੇ ਭਰਾ ਨੇ, ਕਿਉਂਕਿ ਪੁਰਾਣੇ ਮੇਰੇ ਨਾਲ ਇਲੈਕਸ਼ਨ ਲੜਦੇ ਆ ਰਹੇ ਨੇ। ਜਿਹੜੀ ਮਰਜ਼ੀ ਪਾਰਟੀ ਦਾ ਐਮ ਸੀ ਹੋਵੇ, ਪਰ ਸਾਰੇ ਨਾਲ ਮੇਰੇ ਵਧੀਆ ਦੋਸਤਾਨਾ ਹੈਗਾ, ਉਸ ਮੇਰੇ ਨਾਲ ਨੇ, ਕੋਈ ਐਡੀ ਗੱਲ ਨਹੀਂ। ਹਰ ਇੱਕ ਵਾਰਡ 'ਚ ਅਸੀਂ ਕੰਮ ਚੰਗੇ ਪੱਧਰ ਤੇ ਸ਼ੁਰੂ ਕਰਾ ਕੇ ਟੈਂਡਰ ਟੁੰਡਰ।
ਮਨੀ ਦੇ ਪਾ ਦੇ ਉਧਰ ਦੀ ਜਾ ਕੇ।